ਗ਼ਜ਼ਲ, ਲੇਖ਼ਕ ਕੇ. ਐੱਸ. ਅਮਰ। ਸਾਡੇ ਜਜ਼ਬੇ ਅੱਥਰੇ ਹੋ ਗਏ, ਇਸ ਲਈ ਅਸੀਂ ਵੱਖਰੇ ਹੋ ਗਏ। ਸਾਡੇ ਜਜ਼ਬੇ ਅੱਥਰੇ ਹੋ ਗਏ, ਇਸ ਲਈ ਅਸੀਂ ਵੱਖਰੇ ਹੋ ਗਏ। ਤਨਹਾਈਆਂ ਦਾ ਦਰਦ ਹੰਢਾ ਕੇ ਇੱਕ ਦੂਜੇ ਤੋਂ ਸੱਖਣੇ ਹੋ ਗਏ। ਤਨਹਾਈਆਂ ਦਾ ਦਰਦ ਹੰਢਾ ਕੇ ਇੱਕ ਦੂਜੇ ਤੋਂ ਸੱਖਣੇ ਹੋ ਗਏ। ਜੋਬਨ ਰੁੱਤਾਂ ਦੇ ਸੁਪਨੇ ਹੁਣ ਪੱਤਝੜ ਦੇ ਹੀ ਪੱਤੇ ਹੋ ਗਏ। ਜੋਬਨ ਰੁੱਤਾਂ ਦੇ ਸੁਪਨੇ ਹੁਣ ਪੱਤਝੜ ਦੇ ਹੀ ਪੱਤੇ ਹੋ ਗਏ। ਬੀਤੇ ਦੀਆਂ ਕੁਝ ਯਾਦਾਂ ਹੀ ਹੁਣ ਮਨ ਦੇ ਗਹਿਰੇ ਸੁਪਨੇ ਹੋ ਗਏ। ਬੀਤੇ ਦੀਆਂ ਕੁਝ ਯਾਦਾਂ ਹੀ ਹੁਣ ਮਨ ਦੇ ਗਹਿਰੇ ਸੁਪਨੇ ਹੋ ਗਏ। ਦੂਰ ਦੁਰੇਡੇ ਵਸਦੇ ਸਾਜਨ ਯਾਦ ਸਿਰਜ ਕੇ ਆਪਣੇ ਹੋ ਗਏ। ਦੂਰ ਦੁਰੇਡੇ ਵਸਦੇ ਸਾਜਨ ਯਾਦ ਸਿਰਜ ਕੇ ਆਪਣੇ ਹੋ ਗਏ। ਗ਼ੈਰਾਂ ਦੀ ਇੱਕ ਮਹਿਫ਼ਿਲ ਵਿੱਚ ਵੀ ਅੱਜ ਹੁਸਨ ਤੇਰੇ ਦੇ ਚਰਚੇ ਹੋ ਗਏ। ਗ਼ੈਰਾਂ ਦੀ ਇੱਕ ਮਹਿਫ਼ਿਲ ਵਿੱਚ ਵੀ ਅੱਜ ਹੁਸਨ ਤੇਰੇ ਦੇ ਚਰਚੇ ਹੋ ਗਏ। ਅਣਖ ਅਤੇ ਗ਼ੈਰਤ ਦੀ ਖਾਤਰ ਅਮਰ ਝੂਠੇ ਰਿਸ਼ਤੇ ਸੱਚੇ ਹੋ ਗਏ। ਅਣਖ ਅਤੇ ਗ਼ੈਰਤ ਦੀ ਖਾਤਰ ਅਮਰ ਝੂਠੇ ਰਿਸ਼ਤੇ ਸੱਚੇ ਹੋ ਗਏ। ਸਾਡੇ ਜਜ਼ਬੇ ਅੱਥਰੇ ਹੋ ਗਏ, ਇਸ ਲਈ ਅਸੀਂ ਵੱਖਰੇ ਹੋ ਗਏ, ਇਸ ਲਈ ਅਸੀਂ ਵੱਖਰੇ ਹੋ ਗਏ।